ਆ ਦੇਖੋ ਇੱਧਰ ਨਜ਼ਾਰੇ, ਸਨ ਬਾਥ ਲੈ ਹੁੰਦਾ ਹੀ ਆ। ਪਗੀ ਮਨੀ ਚੱਲਾ ਯੂਨੀਵਰਸਿਟੀ, ਤੂੰ ਜਾਣਾ ਨਾਲ? ਤੂੰ ਨਾਲ ਜਾਣਾ? ਮਨੀ ਚੱਲਾ, ਦੇਖੀ ਉਹ ਗੇਟ ਮੋਹਰੇ ਚਲੇਗੀ, ਮੈਂ ਵੀ ਜਾਣਾ ਕਹਿੰਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇਹ ਇੱਕ ਹੋਰ ਆਪਣਾ ਨਵਾਂ ਵਲੌਗ। ਸਾਰੇ ਕੰਮ ਕਰ ਕਰਕੇ ਤੇ ਇੱਕ ਘੰਟਾ ਰੈਸਟ ਕਰਕੇ ਤੇ ਹੁਣ ਮੈਂ ਸਟਿਚ ਕਰੂੰਗੀ ਸਲਵਾਰ। ਮਨਵੀਰ ਵੀ ਯੂਨੀਵਰਸਿਟੀ ਤੋਂ ਆਉਣ ਵਾਲਾ। ਤੇ ਆਪਾਂ ਸਲਵਾਰ ਸਟਿਚ ਕਰਨ ਤੋਂ ਪਹਿਲਾਂ ਜਿਹੜੀ ਇੱਕ ਇਹਦੀ ਕਾਟ ਆ ਜਿਹੜੀ ਜ਼ਰੂਰੀ ਪਾਉਣੀ ਚਾਹੀਦੀ ਆ, ਉਹ ਇਹ ਵਾਲੀ ਆ ਜੀ, ਪੱਲੇ ਦੀ ਕਾਟ। ਇਹ ਕਮ ਸੇ ਕਮ ਕੋਈ ਇੱਕ ਇੰਚ ਪਾ ਲੈਂਦਾ, ਕੋਈ ਡੇਢ ਇੰਚ ਪਾ ਲੈਂਦਾ। ਤੇ ਇਹ ਮੈਂ ਉਹਨੂੰ ਕੀ ਕਹੀਦਾ, ਇੱਕ ਇੰਚ ਤੋਂ ਥੋੜ੍ਹੀ ਜਿਹੀ ਜ਼ਿਆਦਾ ਜਿਹੜੀ ਇਹ ਵਾਲੀ ਕਾਟ ਮੈਂ ਮਤਲਬ ਕਿ ਨਿਸ਼ਾਨ ਲਾ ਲਈ ਆ। ਤੇ ਇਹ ਕਾਟ ਮੈਂ ਪਾਉਂਗੀ, ਥੋੜ੍ਹੀ ਜਿਹੀ ਤਿਰਛੀ ਪਾ ਲਈ ਦੀ ਹੁੰਦੀ ਇਹੋ। ਤੇ ਇਹਦੇ ਨਾਲ ਜਿਹੜੀ ਆਪਣੀ ਸਲਵਾਰ ਆ ਡਿੱਗਦੀ ਆ, ਪੌਂਚਾ ਡਿੱਗ ਡਿੱਗਦਾ ਰਹਿੰਦਾ ਪੈਰ ਦੇ ਉੱਤੇ, ਉਹ ਨਹੀਂ ਡਿੱਗਦਾ, ਸਲਵਾਰ ਜਿਹੜੀ ਉਹ ਖੜ੍ਹੀ ਖੜ੍ਹੀ ਰਹਿੰਦੀ ਆ। ਤੇ ਇਹ ਦੋਨੇ ਹੀ ਪੱਲੇ ਜਿਹੜੇ ਆ, ਇਹ ਦੇਖੋ ਪੱਲੇ ਉਹ ਇੱਦਾਂ ਦੋਨੇ ਪੱਲੇ ਜਿਹੜੇ ਮੈਂ ਅੱਧ ਵਿੱਚ ਦੀ ਕੀਤੇ ਹੋਏ ਆ, ਮਤਲਬ ਕਿ ਜਿੱਦਾਂ ਕਰੀਦੇ ਹੁੰਦਾ ਵਾ ਹਾਫ ਪਾਰਟ, ਇੱਦਾਂ ਤਹਿ ਲਾਈ ਹੋਈ ਆ ਅੱਧ ਵਿੱਚ ਦੀ ਕਰਕੇ ਇੱਦਾਂ। ਹੁਣ ਮੈਂ ਇਹਨੂੰ ਕੱਟ ਦਾਂਗੀ। ਇਹ ਜੀ ਆਪਾਂ ਕੱਟ ਕੇ ਇੱਦਾਂ ਇਹ ਵਾਲੀ ਕਾਟ ਜਿਹੜੀ ਸਲਵਾਰ ਕਰ ਲੂੰਗੀ ਸਟਿਚ, ਤੇ ਫੇਰ ਦਿਖਾਉਂਦੀ ਆ ਮੈਂ ਸਲਵਾਰ ਕਿੱਦਾਂ ਦੀ ਸਟਿਚ ਕੀਤੀ ਆ। ਮੈਂ ਸਲਵਾਰ ਸਟਿਚ ਕਰਦੀ ਦੀ ਵੀਡੀਓ ਕਰ ਲਈ ਆ ਤਿਆਰ, ਤੇ ਮੈਂ ਕੱਲ੍ਹ ਨੂੰ ਬਣਾਉਂਗੀ ਪੌਂਚੇ। ਤੇ ਵਾਲ ਦੇਖੋ ਕਿੰਨੇ ਸੋਹਣੇ ਪਏ ਆ, ਦਿਖਾ ਦੇਣਾ ਨੂੰ। ਇੱਦਾਂ ਵਾਲ ਜਿੱਦਾਂ ਉਹਨੂੰ ਕੀ ਕਹੀਦਾ ਪਾਈ ਦੇ ਸਲਵਾਰ ਦੇ, ਇੱਥੋਂ ਉਹਨੂੰ ਕੀ ਕਹੀਦਾ ਅੱਧਾ ਅੱਧਾ ਇੰਚ ਜਾਂ ਇੱਕ ਇੰਚ, ਇੱਥੋਂ ਇੱਕ ਇੰਚ ਜਿਹੜਾ ਉਹ ਛੱਡ ਦੇਈਦਾ ਵਿਚਕਾਰ ਤੋਂ, ਇੱਕ ਇੰਚ ਇੱਧਰਲੀ ਸਾਈਡ ਤੋਂ, ਇੱਕ ਇੰਚ ਇੱਧਰਲੀ ਸਾਈਡ ਤੋਂ ਛੱਡ ਦੇਈਦਾ। ਤੇ ਇੱਧਰੋਂ ਵੀ ਇੱਕ ਇੰਚ ਜਾਂ ਡੇਢ ਇੰਚ ਅੰਦਰ ਨੂੰ ਪਾਈ ਦੇ ਆ ਵਲ, ਫਿਰ ਸਲਵਾਰ ਘੁੰਮਦੀ ਨਹੀਂ। ਇੱਧਰੋਂ ਵੀ ਅੰਦਰ ਨੂੰ ਪਾਏ ਆ। ਤੇ ਜਿਹੜੀ ਆਪਾਂ ਉਹ ਕਾਟ ਪਾਈ ਸੀਗੀ ਪੌਂਚੇ ਨੂੰ, ਪੱਲੇ ਨੂੰ, ਉਹ ਤਾਂ ਪਾਈ ਦੀ, ਫਿਰ ਉਹ ਇੱਦਾਂ ਚੱਕ ਕੇ ਵਿੱਚ ਦੇ ਹੋਣਾ, ਫਿਰ ਜਿਹੜਾ ਆਪਣੀ ਉਹ ਪੌਂਚਾ ਵਾ ਤੇ ਉਹ ਥੱਲੇ ਨਾ ਡਿੱਗੂਗਾ। ਦੇਖੋ ਕਿੰਨੇ ਸੋਹਣੇ ਪਏ ਆ। ਮੈਂ ਸਟਿਚ ਕਰਾ ਤੇ ਲੈਂਦੀ ਆ ਇੱਦਾਂ ਬੁਟੀਕਾਂ ਤੋਂ, ਪਰ ਮੈਨੂੰ ਪਸੰਦ ਨਹੀਂ ਆਉਂਦੇ। ਸੋ ਮੈਂ ਕਿਹਾ ਮੈਂ ਇਸ ਵਾਰ ਹੌਲੀ ਹੌਲੀ ਜਿਹੜੇ ਸੂਟ ਉਹ ਆਪ ਸੀਨੀ ਆ। ਇਹ ਆਪਾਂ ਅੱਜ ਸਟ੍ਰੈਸ ਨਹੀਂ ਲੈਣੀ, ਆਪਾਂ ਹੌਲੀ ਹੌਲੀ ਸੀਵਾਂਗੇ। ਅੱਜ ਆਪਾਂ ਇਹ ਸਾਰੇ ਪਾ ਲਏ ਆ ਉਹਨੂੰ ਕੀ ਕਹੀਦਾ ਵਲ, ਤੇ ਕੱਲ੍ਹ ਨੂੰ ਮੈਂ ਬਣਾਉਂਗੀ ਇਹਦੇ ਪੌਂਚੇ, ਕੱਲ੍ਹ ਨੂੰ ਬਣਾਉਂਗੀ ਇਹਦੇ ਪੌਂਚੇ। ਰੀਲ ਲਿਆਉਣ ਦੀ ਲੋੜ ਨਹੀਂ ਪਈ, ਰੀਲ ਘਰੋਂ ਹੀ ਲੱਭ ਗਈ ਸੀਗੀ, ਨਾਲ ਦੀ ਆ ਮੇਰੇ ਕੋਲ। ਸਮਾਨ ਮੈਂ ਸਟਿਚਿੰਗ ਦਾ ਸਾਰਾ ਰੱਖਿਆ ਹੋਇਆ, ਸਿਰਫ ਮੇਰੀ ਹੈਲਥ ਉਦੋਂ ਖਰਾਬ ਹੋ ਗਈ ਸੀ, ਮੈਂ ਸਾਰਾ ਕੁਝ ਛੱਡ ਦਿੱਤਾ। ਬਟ ਨਹੀਂ, ਹੁਣ ਮੈਂ ਸਟਿਚ ਆਪਣੇ ਸੂਟ ਤਾਂ ਆਪ ਕਰਿਆ ਕਰੂੰਗੀ।
ਤੇ ਚਲੋ ਜੀ, ਹੁਣ ਆਪਾਂ ਇਹ ਸਾਰਾ ਕਰਕੇ ਤੇ ਜਾਂਦੇ ਆ ਹਵੇਲੀ ਗੰਗਾ ਤੇ ਮੰਗੋ ਦੇ ਕੋਲ। ਹੁਣ ਇਹ ਕਰ ਲਈਏ ਸਾਰੀ ਆਪਾਂ ਸਮਾਨ ਜਿਹੜਾ ਉਹ ਇਕੱਠਾ। ਚਲੋ ਨਾਨੂ, ਹੁਣ ਗੰਗਾ ਤੇ ਮੰਗੋ ਕੋ ਮਿਲਦੇ ਜਾ ਕੇ। ਸਵੇਰੇ ਵੀ ਮੈਂ ਤਾਂ ਸਾਫ਼ ਕੀਤੀ ਸੀ, ਪਰ ਇਹਦੇ ਪਤਾ ਨਹੀਂ ਕੱਲ੍ਹ ਦੀ ਇੰਨੀ ਗਿੱਡ ਜੀ ਆਉਂਦੀ ਹੈ। ਗੁੱਲੂ, ਓ ਗੁੱਲੂ, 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 ਇੱਧਰ ਆ। ਬੁੱਢਾ ਹੋ ਗਿਆ ਸਾਡਾ ਪੱਗੂ, ਬੁੱਢਾ ਹੋ ਗਿਆ, ਬੁੱਢਾ ਬੁੱਢਾ। ਇੰਨੀ ਸੇਵਾ ਕਰਨੀ ਪੈਂਦੀ ਇਹਦੀ, ਇਹ ਰੱਖਣੇ ਸੌਖੇ ਨਹੀਂ ਗੇ ਇਹੋ ਡੋਗੀ ਡੋਗੀ, ਹਨਾ ਪੱਗੂ? ਡੋਗੀ ਰੱਖਣੇ ਸੌਖੇ ਨਹੀਂ। ਸਾਡਾ ਪੱਗੀ, ਸਾਡੀ ਪੱਗੀ ਬਹੁਤ ਲੱਕੀ ਆ ਸਾਡੇ ਲਈ, ਬਹੁਤ ਸਹੀ ਕਿ ਨਹੀਂ ਮਨੀ? ਮਤਲਬ ਕਿ ਤੰਗੀਆਂ ਵੀ ਬਹੁਤ ਆਈਆਂ ਸਾਡੀ ਲਾਈਫ ਵਿੱਚ, ਬਹੁਤ ਜ਼ਿਆਦਾ ਆਈਆਂ, ਬਿਮਾਰੀਆਂ ਵੀ ਆਈਆਂ, ਪਰ ਜਦ ਦੀ ਇਹ ਸਾਡੀ ਜ਼ਿੰਦਗੀ 'ਚ ਆਈ ਆ, ਸਾਨੂੰ ਕੋਈ ਐਦਾਂ ਤੰਗੀ ਮਹਿਸੂਸ ਨਹੀਂ ਹੋਈ ਕਦੀ ਵੀ ਸਾਨੂੰ। ਤੇ ਜਦ ਮਤਲਬ ਕਿ ਪੱਗੀ ਦੇ ਆਉਣ ਤੇ ਹੀ ਅਸੀਂ ਘਰ ਬਾਰ ਸਭ ਕੁਝ ਅਸੀਂ ਪੱਗੂ ਦੇ ਆਉਣ ਤੇ ਹੀ ਬਣਾਇਆ, ਹਨਾ ਪੱਗੂ? ਇਹ ਸਾਡੀ ਕਿਸਮਤ ਦਾ ਨਹੀਂ ਸਾਰਾ ਕੁਝ, ਮੈਨੂੰ ਲੱਗਦਾ ਪੱਗੀ ਦੀ ਕਿਸਮਤ ਦਾ, ਹਨਾ ਮਨੀ? ਸਾਡੀ ਇਹਦੀ ਡੀਵਾਰਮਿੰਗ ਕਰੀਏ, ਹਨਾ?
ਹੂੰ, ਹਾਂਜੀ।
ਬਹੁਤ ਇਹਦੇ ਆਉਂਦੀ ਗਿੱਡ। ਇੱਕ ਕੋਈ ਵੀ ਦਵਾਈ ਨਹੀਂ ਖਾਂਦਾ ਗੁੱਲੂ, ਕੋਈ ਦਵਾਈ ਨਹੀਂ ਖਾਂਦਾ ਇਹ ਗੁੱਲੂ। ਇਹ ਸ਼ਰੀਫ ਬੱਗੂ ਨਹੀਂ ਸਾਡਾ, ਜਦੋਂ ਦੰਦ ਮਾਰਦਾ ਨਾ, ਦੰਦ ਦੰਦ ਉਦੋਂ ਪਤਾ ਲੱਗਦਾ। ਚਲੋ ਆ ਜਾ ਟਾਈਗਰ, ਸਵੀਟੀ, ਆ ਜਾਓ। ਲਓ ਚੀਜੀ ਲੈ ਫੜ, ਖਾ ਲਓ, ਖਾ ਲਓ, ਖਾ ਲਓ, ਖਾ ਲਓ। ਖਾਣਾ ਨਹੀਂ? ਆ ਲੈ ਲੈ ਸਵੀਟੀ, ਖਾ ਲਓ। ਹਾਂ, ਮੰਗੋ ਨੂੰ ਇਹਦੀ ਦੇਖਿਓ, ਇਹਦੀ ਪੂਛ ਹੈ ਨਹੀਂ, ਇਹਦੀ ਪੂਛ ਜਨਮ ਤੋਂ ਹੀ ਹੈ ਨਹੀਂ ਇਹਦੀ ਸਵੀਟੀ ਦੀ। ਦੇਖੀ ਕਿੱਦਾਂ ਲੱਗਦੀ ਨਾ।
ਹੂੰ।
ਮੈਨੂੰ ਤੇਰੇ ਮਾਮੇ ਦਾ ਫੋਨ ਆਇਆ। ਓਏ, ਬਾਅਦ ਚ ਝਾੜੂ ਲਾਉਣਾ ਹਾਂ। ਗੰਗਾ, ਓ ਗੰਗਾ, ਚੀਜੀ ਆ ਗਈ ਗੰਗਾ।
ਲੋ ਗੰਗਾ, ਹੂੰ ਉਦਾਂ ਮਾਰਦੀ ਆ ਮੇਰੇ ਜਦੋਂ ਚੀਜ਼ੀ ਹੁੰਦੀ ਨਾ ਖਾਣ ਨੂੰ। ਇਹ ਠੰਡੇ ਆ ਨਾ ਤੇ ਫਰਿੱਜ ਚੋਂ ਕੱਢਿਆ ਤਾਂ ਕਰ- ਲੈ ਖਾ ਲਾ ਫਿਰ।
ਇਹਨੇ ਖਾ ਲੈਣਾ।
ਮੰਗੋ ਲੈ, ਖਾ ਲਾ ਖਾ ਲਾ ਖਾ ਲਾ। ਮਨੀ ਵਾਲ ਪਿਆ ਇਹਦੇ ਉਹ ਉਹਨੂੰ
ਰੱਸੇ ਨੂੰ।
ਨਾ ਫੜ, ਮੈਂ ਵਾਲ ਖੋਲਾਂ ਤੇਰਾ। ਵਾਲ ਬਾਹਰੇ ਕਹਿੰਦੇ ਆ ਨਾ। ਚੱਲ ਮੈਂ ਨਾ ਅਹ, ਜਦੋਂ ਆ ਧਾਰ ਕੱਢਦੀ ਹੁੰਦੀ ਨਾ ਇਹਦੀ ਮੰਗੋ ਦੀ, ਤੇ ਮੇਰੀ ਇੱਧਰਲੀ ਅੱਖ 'ਚ ਨਾ ਇਹਦੀ ਪੂਛ ਲੱਗੀ, ਦੋ ਵਾਰੀ ਪੂਛ ਲੱਗੀ ਮੇਰੀ ਅੱਖ ਵਿੱਚ ਤੇ ਮੇਰੀ ਅੱਖ 'ਚ ਰੜਕ ਪੈਂਦੀ ਰਹੀ। ਫਿਰ ਮੈਂ ਉਹਦਾ ਇੰਤਜ਼ਾਮ ਪਤਾ ਕੀ ਕੀਤਾ, ਇਹ ਵਾਲਾ ਇਹ ਵਾਲੇ ਗੋਗਲਸ ਇਹ ਮਨਵੀਰ ਦੇ ਡੈਡੀ ਬਾਹਰੋਂ ਲੈ ਕੇ ਆਏ ਸੀ, ਤੇ ਪਰ ਉਹ ਲੈ ਕੇ ਆਏ ਸੀਗੇ ਵੀ ਮਤਲਬ ਸਕੂਟਰੀ ਤੇ ਜਾਣਾ ਸ਼ਹਿਰ ਨੂੰ ਜਾਂ ਬੁਲਟ ਤੇ ਜਾਣਾ, ਵੀ ਜੇ ਮੈਂ ਮਨੀ ਦੇ ਪਿੱਛੇ ਬੈਠੀ ਆ, ਕਹਿੰਦੇ ਇਹ ਲਾ ਲਿਆ ਕਰ ਵੀ ਮੱਛਰ ਮੁੱਛਰ ਨਾ ਪਊਗਾ। ਦੋ ਲੈ ਕੇ ਆਏ ਸੀ, ਉਹਨਾਂ ਚੋਂ ਇੱਕ ਮੈਂ ਇੱਥੇ ਲੈ ਆਈ ਹਵੇਲੀ। ਏਦਾਂ ਨੂੰ ਮੈਂ ਲਾ ਲੈਂਦੀ ਹੁੰਦੀ ਆ, ਫਿਰ ਕਿਤੇ ਉਹ ਵੀ ਪੂਛ ਜਿਹੜੀ ਉਹ ਅੱਖ ਤੇ ਨਹੀਂ ਲੱਗਦੀ। ਇੱਧਰ ਵੀ ਬਣਿਆ ਹੋਇਆ ਇਹਦੇ ਆ, ਹਨਾ ਮਨਵੀਰ,
ਹੂੰ।
ਜਿਹਦੀ ਵਜ੍ਹਾ ਨਾਲ ਪੂਛ ਜਿਹੜੀ ਉਹ ਮੇਰੀਆਂ ਅੱਖਾਂ 'ਚ ਜਿਹੜੀ ਉਹ ਨਹੀਂ ਲੱਗਦੀ। ਤੇ ਉਦੋਂ ਦਾ ਆਰਾਮ ਆ ਮੈਨੂੰ ਵੀ ਧਾਰ ਕੱਢਣ ਲੱਗਿਆ, ਨਹੀਂ ਤਾਂ ਮੇਰੀਆਂ ਅੱਖਾਂ 'ਚ ਪੂਛ ਜਿਹੜੀ ਇਹਦੀ ਲੱਗਦੀ ਹੁੰਦੀ ਸੀਗੀ। ਚੁੰਨੀ ਵੀ ਨਹੀਂ ਵੀ ਲੈਂਦੀ ਸੀ ਤਾਂ ਵੀ ਅੱਖਾਂ 'ਚ ਲੱਗਦੀ ਸੀ। ਤੇ ਚਲੋ ਜੀ, ਹੁਣ ਧਾਰ ਦਾ ਟਾਈਮ ਹੋ ਗਿਆ ਤੇ ਆਪਾਂ ਦੇਖਦੇ ਹਾਂ ਮੰਗੋ ਦੀ ਧਾਰ ਕੱਢਦੇ ਹਾਂ। ਚਲੋ ਮਨੀ, ਕਾਗਜ਼ ਜਿਹੜੇ ਨਾ ਐਕਸਟਰਾ ਉਹ ਲਿਆ ਕੇ ਰੱਖਾਂਗੇ ਇੱਥੇ।
ਹਾਂਜੀ।
ਉਹ ਬੱਲੇ ਮੈਂ ਅੱਜ ਹਵਾ ਉਹਨੂੰ ਥੋੜਾ ਚਿਰ ਮੈਂ ਕਿਹਾ ਇੱਥੇ ਧੁੱਪ ਲੈਂਦਾ, ਮੈਂ ਫਿਰ ਬਾਹਰ ਕੱਢ ਦਿੰਦਾ।
ਗਲਤ ਥਾਂ ਤੇ ਰੱਖਿਆ ਉਹ ਜੇ ਐ ਨੂੰ ਹੋਈ ਤੇ ਉਹਨੇ ਉੱਪਰ ਹੀ ਪੈਰ ਰੱਖਣਾ ਆ। ਇੱਧਰ ਕਰ ਦੋ ਸਗੋਂ, ਮੈਂ ਤਾਂ ਕਹਿੰਦਾ ਕੰਧ ਲੱਗ ਗਏ।
ਉਹ ਉੱਥੇ ਹਵਾ ਇਹਨੂੰ ਨਹੀਂ ਸੀਗੀ, ਮੈਂ ਕਿਹਾ ਹਵਾ ਦੇ ਹਿਸਾਬ ਨਾਲ ਹਵਾ ਬਾਹਰ ਨੂੰ ਆ, ਹਲੇ ਵਾਲਾ ਬਾਹਰ ਕੱਢ ਦੇਣਾ। ਹਜੇ ਤਾਂ ਗਰਮੀ ਘੱਟ ਆ, ਜ਼ਿਆਦਾ ਗਰਮੀ 'ਚ ਬਹੁਤ ਮੁਸ਼ਕਲ ਆਉਣੀ ਆ।
ਹੂੰ।
ਮੈਨੂੰ ਡਾਕਟਰ ਨੇ ਧੂੰਆਂ ਧਾਵਾਂ ਮਨਾ ਕੀਤਾ, ਮੈਨੂੰ ਵੀ ਚੈਨ ਨਹੀਂ ਆਉਂਦੀ।
ਬਸ ਹੁਣ ਆਵਾਜ਼ ਹੀ ਬਹੁਤ ਹੈ ਨਾਲੇ ਉਹਦੀ ਕ੍ਰੇਨ ਜਿਹੀ ਤਾਂ ਡਰਦੀ ਆ ਇਹ।
ਹੂੰ।
ਗੰਦ ਵੀ ਤਾਂ ਇੰਨਾ ਪਾਇਆ ਹੋਇਆ ਇਹਨਾਂ ਨੇ, ਡਰਦੇ ਆ ਡਰਦੀ ਨੇ।
ਹੂੰ।
ਕਿੰਨੀ ਆਵਾਜ਼ ਆ। ਮਸੀਂ ਚੋਈ ਜੀ ਅਸੀਂ ਗਾਂ ਆ, ਜਿਹੜੀ ਕ੍ਰੇਨ ਦੀ ਆਵਾਜ਼ ਹੈ ਇਹ ਤੋਂ ਬਹੁਤ ਡਰਨ ਡਈ ਹੈ ਉਹ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਆ ਇਸ ਵਲੌਗ the and. ਫੇਰ ਮਿਲਾਂਗੇ ਕਿਸੇ ਨਵੇਂ ਵਲੌਗ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।